ਕੁਦਰਤੀ ਮੇਰੇ ਘਰ ਵਾਲੀ ਇੱਥੇ ਬੈਠੀ ਸੀ, ਇੱਕ ਬੰਦਾ ਟਿਕਟਾਂ ਵੇਚਣ ਆ ਗਿਆ। ਜਦੋਂ ਆਇਆ ਮੈਨੂੰ ਕਹਿੰਦਾ, ਬਾਊ ਜੀ ਅੱਗੇ ਟਿਕਟਾਂ ਲੈਂਦੇ ਹੋ, ਇੱਕ ਟਿਕਟ ਲੈ ਲਓ, ਇੱਕੋ ਹੀ ਟਿਕਟ ਮੇਰੇ ਕੋਲ ਬਚਿਆ। ਮੈਂ ਕਿਹਾ ਬੇਨਤੀ ਇਸ ਤਰ੍ਹਾਂ ਹੈ ਯਾਰ, ਪਾ ਪਾ ਕੇ ਥੱਕ ਗਿਆ, ਅੱਜ ਦਿਨ ਤੱਕ ਤਾਂ ਨਿਕਲਿਆ ਨਹੀਂ। ਮੇਰੇ ਘਰ ਦੀ ਕਹਿੰਦੀ ਜਿੱਥੇ ਇੰਨਾ ਰੁਪਈਆ ਅੱਗੇ ਤੁਸੀਂ ਖਰਾਬ ਕੀਤਾ, ਕੋਈ ਨਹੀਂ ਇੱਕ ਟਿਕਟ ਪਾ ਲਓ। ਮੈਂ ਕਿਹਾ ਮੈਂ ਤੇਰੇ ਨਾਂ ਦੀ ਪਾਣੀ, ਮੈਂ ਆਪਣੇ ਨਾਂ ਦੀ ਨਹੀਂ ਪਾਣੀ। ਪੰਜਾਹ ਸਾਲ ਬਾਅਦ ਚ ਸਾਡੇ ਗਰੀਬਾਂ ਦੀ ਸੁਣੀ ਤਾਂ ਹੈਗੀ, ਕਿਉਂਕਿ ਮੇਰੇ ਮਕਾਨ ਵੀ ਕਿਰਾਏ ਦਾ, ਦੁਕਾਨਾਂ ਵੀ ਕਿਰਾਏ ਦੀਆਂ ਸੀ।
ਕੀ ਕੋਈ ਫਕੀਰ ਆਏ ਸੀਗੇ, ਉਹ ਕਹਿ ਗਏ ਸੀਗੇ ਬੇਟਾ ਤੁਹਾਡੇ ਦਿਨ, ਤੁਹਾਨੂੰ ਕਹਿ ਕੇ ਗਏ ਸੀਗੇ ਵੀ ਤੁਹਾਡੇ ਦਿਨ ਬਦਲਣ ਵਾਲੇ ਨੇ।
ਮੈਨੂੰ ਕਹਿ
ਲੱਗਦਾ ਵੀ ਅੱਜ ਸੱਚੀ ਦਿਨ ਬਦਲ ਗਿਆ, ਉਹ ਫਕੀਰ ਦੀ ਗੱਲ ਸੱਚੀ ਹੋਈ ਹੈ।
ਇੱਕ ਸਾਧੂ ਆਏ, ਮੈਂ ਦੁਕਾਨ 'ਤੇ ਇਕੱਲਾ ਬੈਠਾ ਸੀ ਦੁਪਹਿਰ ਦੇ ਟਾਈਮ ਆਏ। ਮੈਂ ਕਿਹਾ ਆ ਜਾਓ ਬਾਬਾ ਜੀ, ਚਾਹ ਕੁਦਰਤੀ ਹਰ ਟਾਈਮ ਸਾਡੇ ਕੋਲ ਹੁੰਦੀ ਕੇਤਲ ਦੇ ਵਿੱਚ। ਮੈਂ ਕਿਹਾ ਬਾਬਾ ਜੀ ਬੈਠੋ। ਇਕੱਲਾ ਸੀ ਮੈਂ, ਪੱਖਾ ਪੁੱਖਾ ਚੱਲ ਰਿਹਾ ਸੀ। ਉਹ ਬੈਠੇ ਅਤੇ ਮੈਂ ਉਹਨਾਂ ਨੂੰ ਕਿਹਾ ਚਾਹ ਪੀ ਲਓ। ਕਹਿਣ ਲੱਗੇ ਨਹੀਂ ਬੇਟਾ ਚਾਹ ਨਹੀਂ ਪੀਣੀ, ਸਾਨੂੰ ਤੁਸੀਂ ਪਾਣੀ ਦਾ ਗਲਾਸ ਪਿਲਾ ਦਿਓ। ਪਾਣੀ ਪੀ ਕੇ ਕਹਿਣ ਲੱਗੇ ਬੇਟਾ ਦੁਕਾਨ ਆਪਣੀ ਹੈ? ਮੈਂ ਕਿਹਾ ਨਹੀਂ ਬਾਬਾ ਜੀ ਦੁਕਾਨ ਕਿਰਾਏ ਦੀ ਹੈ। ਮੈਂ ਕਹਿੰਦੇ ਘਰ? ਮੈਂ ਕਿਹਾ ਜੀ ਘਰ ਵੀ ਕਿਰਾਏ ਦਾ। ਕਹਿੰਦੇ ਅੱਛਾ, ਇੰਨੀ ਮਤਲਬ ਤੰਗੀ ਹੈ। ਮੈਂ ਕਹਿਣ ਲੱਗਾ ਕਿ ਬੇਟਾ ਕੋਈ ਗੱਲ ਨਹੀਂ, ਮਾਲਕ ਨੇ ਤੇਰੇ ਦਿਨ ਪਲਟ ਦੇਣੇ ਹਨ, ਤੈਨੂੰ ਖੁਸ਼ੀਆਂ ਹੋਣਗੀਆਂ। ਮੈਂ ਕਿਹਾ ਸ਼ਾਇਦ ਹੱਥ ਦੇਖਣ ਲੱਗਣ ਮੇਰਾ। ਮੈਂ ਹੱਥ ਅੱਗੇ ਕੀਤਾ। ਕਹਿੰਦੇ ਬੇਟਾ ਅਸੀਂ ਹੱਥ ਬਿਲਕੁਲ ਨਹੀਂ ਦੇਖਦੇ, ਅਸੀਂ ਸਿਰਫ ਤਕਦੀਰ ਦੇਖੀ ਦੀ ਅਗਲੇ ਦੀ, ਮੱਥੇ ਦੀ ਰੇਖਾ ਦੇਖੀ ਦੀ ਹੈ। ਅਤੇ ਤੇਰੀ ਰੇਖਾ ਇਹੀ ਕਹਿੰਦੀ ਹੈ ਕਿ ਤੂੰ ਬਹੁਤ ਕਸ਼ਟ ਉਠਾਇਆ ਹੈਗਾ, ਹੁਣ ਤੂੰ ਠੀਕ ਹੋ ਜਾਏਗਾ, ਪ੍ਰਭੂ ਤੇਰੇ ਤੇ ਦਿਨ ਪਲਟ ਦੇਣਗੇ।
ਇਹ ਲੋਟਰੀ ਨਿਕਲਣ ਤੋਂ ਕਿੰਨੇ ਦਿਨ ਪਹਿਲਾਂ ਦੀ ਗੱਲ ਹੈ ਕਿ ਫਕੀਰ ਜਿਹੜੇ ਆਏ ਨੇ ਤੁਹਾਨੂੰ ਇਹ ਕਹਿ ਕੇ ਗਏ ਨੇ, ਵਰਦਾਨ ਦੇ ਕੇ ਗਏ?
ਇਹ ਕੋਈ ਤੇਰ੍ਹਾਂ ਕੁ ਦਿਨ ਪਹਿਲੇ।
ਕੁਝ ਯਕੀਨ ਸੀਗਾ ਕਿ ਜੇ ਫਕੀਰ ਕਹਿ ਗਏ ਵੀ ਸੱਚ ਹੋਏਗਾ, ਮਨ ਨੂੰ ਸੀਗਾ ਤਾਂ ਤਸੱਲੀ ਕਿ ਸੱਚ ਹੋਏਗਾ, ਜਾਂ ਮਤਲਬ ਕਿ ਕਈ ਫਕੀਰ ਵੈਸੇ ਹੀ ਕਹਿ ਜਾਂਦੇ ਜੀ?
ਅੱਗੇ ਵੀ ਆਉਂਦੇ ਨੇ ਕਈ ਵਾਰੀ, ਜਾਂ ਜੀਂਦੇ ਰਹੋ ਵਸਦੇ ਰਹੋ, ਆ ਬੇਟਾ ਤੂੰ ਇੱਕ ਪਾਇਆ ਇੱਕ ਸੇ ਨੇਕ ਬਣਨ, ਐਸੇ ਬੰਦੇ ਵੀ ਆਉਂਦੇ ਨੇ। ਪਰ ਉਹਨਾਂ ਨੇ ਮੇਰੇ ਕੋਲ ਕੁਛ ਚਾਹ ਤਾਂ ਵੀ ਨਹੀਂ ਪੀਤੀ, ਸਿਰਫ ਪਾਣੀ ਪੀ ਕੇ ਕਹਿਣ ਲੱਗੇ ਬੇਟਾ ਤੇਰੀ ਤਕਦੀਰ ਜਿਹੜੀ ਹੈ ਨਾ ਮਾਲਕ ਨੇ ਬਦਲ ਦੇਣੀ ਹੈ, ਕੋਈ ਐਸੀ ਗੱਲ ਨਹੀਂ। ਮੈਂ ਘਰ ਵਾਲੀ ਦੀ ਗੱਲ ਮੰਨੀ ਅਤੇ ਮੈਂ ਟਿਕਟ ਲੈ ਲਿਆ। ਉਹ ਮੈਨੂੰ ਫਿਰ ਸਾਧੂ ਦੀ ਗੱਲ ਬੜੀ ਯਾਦ ਆਈ। ਮੈਂ ਕਿਹਾ ਉਹ ਕਹਿੰਦੇ ਸੀ ਤੇਰੀ ਤਕਦੀਰ ਬਦਲਣੀ ਹੈ, ਅੱਜ ਮੈਂ ਬੜਾ ਖੁਸ਼ ਹਾਂ, ਪਰ ਲੇਕਿਨ ਜੋ ਕਿਤੇ ਆ ਜਾਣ ਸ਼ਾਇਦ ਮੈਂ ਪਛਾਣ ਵੀ ਨਾ ਸਕਾਂ। ਜੇ ਪਛਾਣ ਲਾਂਗਾ ਤਾਂ ਮੈਂ ਜ਼ਰੂਰ ਉਹਨਾਂ ਨੂੰ ਕਹਾਂਗਾ ਵਾਕਈ ਆਪ ਜੀ ਦੀ ਬੜੀ ਮਿਹਰ ਹੋਈ ਹੈ। ਕੰਮ ਮੈਂ ਇਹੀ ਕਰਾਂਗਾ, ਮੈਂ ਕੰਮ ਚੇਂਜ ਨਹੀਂ ਕਰਾਂਗਾ ਵੀ ਮੇਰੇ ਕੋਲ ਪੈਸੇ ਆ ਗਏ ਅਤੇ ਮੈਂ ਕਿਸੇ ਦਾ ਮੁਕਾਬਲਾ ਕਰਾਂਗਾ ਜਾਂ ਕਿਸੇ ਤੋਂ ਉੱਪਰ ਉੱਠਣ ਦੀ ਕੋਸ਼ਿਸ਼ ਕਰਾਂਗਾ। ਇਹੀ ਸੋਚਿਆ ਮੀਆਂ ਬੀਬੀ ਨੇ ਸਭ ਤੋਂ ਪਹਿਲੇ ਵੀ ਅਸੀਂ ਪੱਚੀ ਪਰਸੈਂਟ ਜੋ ਪੈਸਾ ਹੈ ਅਸੀਂ ਕਿਸੇ ਧਾਰਮਿਕ ਸਥਾਨ 'ਤੇ ਲਾਵਾਂਗੇ।
ਸੋ ਇਸ ਵੇਲੇ ਅਸੀਂ ਖੜੇ ਹਾਂ ਆਦਮਪੁਰ ਸ਼ਹਿਰ ਦੇ ਵਿੱਚ ਤੇ ਤੁਹਾਨੂੰ ਦਿਖਾ ਰਹੇ ਹਾਂ ਉਹ ਤਸਵੀਰਾਂ ਅ, ਕਬਾੜ ਦੀਆਂ। ਕਹਿੰਦੇ ਅ, ਹਰ ਇਨਸਾਨ ਕੋਈ ਨਾ ਕੋਈ ਕੰਮ ਕਰਦਾ ਆ ਆਪਣੀ ਮਿਹਨਤ ਮਜ਼ਦੂਰੀ ਲਈ, ਆਪਣੀ ਰੋਟੀ ਰੋਜ਼ੀ ਲਈ। ਤੇ ਅੱਜ ਅਸੀਂ ਆਏ ਹਾਂ ਪ੍ਰੀਤਮ ਸ- ਲਾਲ, ਜਿਹੜੇ ਕਿ ਕਬਾੜ ਦੀ ਅ, ਕੰਮ ਕਰਦੇ ਨੇ ਆਦਮਪੁਰ ਦੇ ਵਿੱਚ, ਤੇ ਇਹਨਾਂ ਦੇ ਉੱਤੇ ਇੱਕ ਬਹੁਤ ਵੱਡੀ ਜਿਹੜੀ ਆ ਕਹਿ ਸਕਦੇ ਆ ਕੋਈ ਵਰਦਾਨ ਜਿਹੜਾ ਕਿਸੇ ਫਕੀਰ ਦਾ, ਕਹਿੰਦੇ ਕਿਸੇ ਫਕੀਰ ਨੇ ਕਿਹਾ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਮਾਲੋ ਮਾਲ ਹੋ ਜਾਓਗੇ, ਤੁਹਾਡੀ ਕਿਸਮਤ ਪਲਟ ਜਾਵੇਗੀ। ਕਿਵੇਂ ਇਹਨਾਂ ਦੀ ਕਿਸਮਤ ਪਲਟੀ ਹੈ, ਕਿਵੇਂ ਅ, ਇਹਨਾਂ ਦੇ ਇੱਕ ਜਿਹੜੀ ਲੋਟਰੀ ਇਹਨਾਂ ਨੇ ਖਰੀਦੀ ਸੀ, ਉਹ ਲੋਟਰੀ ਦਾ ਡਰਾਅ ਜਿਹੜਾ ਨਿਕਲਿਆ ਆ। ਸੋ ਆਪਾਂ ਸਾਰਾ ਕੁਝ ਜਾਣਾਂਗੇ ਅ, ਪ੍ਰੀਤਮ ਲਾਲ ਜੀ ਕੋਲ। ਭਾਜੀ, ਸਭ ਤੋਂ ਪਹਿਲਾਂ ਤੁਹਾਨੂੰ ਨਿੱਘੀ ਜੀ ਆਇਆਂ ਔਰ ਬਹੁਤ ਬਹੁਤ ਮੁਬਾਰਕਾਂ ਜੀ।
ਹਾਂ, ਬੇਨਤੀ ਇਸ ਤਰ੍ਹਾਂ ਜੀ ਵੀ ਧੰਨਵਾਦ ਹੈ ਈਸ਼ਵਰ ਜੀ ਦਾ, ਜਿਹਨੇ ਸਾਡੇ ਤੇ ਬੜੀ ਕਿਰਪਾ ਕੀਤੀ ਹੈ, ਬਹੁਤ ਮਿਹਰ ਕੀਤੀ ਹੈ। ਕਿਉਂਕਿ ਉਹਦਾ ਕਾਰਨ ਹੈ, ਜਦੋਂ ਮੈਂ ਪੰਜਾਹ ਸਾਲ ਤੋਂ ਇਹ ਟਿਕਟਾਂ ਪਾਉਂਦਾ ਆ ਰਿਹਾ ਹਾਂ। ਜਦੋਂ ਸਭ ਤੋਂ ਪਹਿਲੇ ਟਿਕਟ ਇੱਕ ਰੁਪਏ ਦੀ ਹੁੰਦੀ ਸੀ, ਪਹਿਲਾ ਇਨਾਮ ਲੱਖ ਰੁਪਏ ਦਾ ਹੁੰਦਾ ਸੀਗਾ। ਔਰ ਫਿਰ ਉਹਦੇ ਬਾਅਦ ਦੋ ਰੁਪਏ ਦੀ, ਪੰਜ ਰੁਪਏ ਦੀ, ਫਿਰ ਦਸ ਦੀ, ਫਿਰ ਵੀਹ ਦੀ, ਫਿਰ ਪੰਜਾਹ ਦੀ, ਫਿਰ ਸੌ ਰੁਪਏ ਤੱਕ ਦੀ ਟਿਕਟ ਆਈ। ਉਹਦਾ ਇਨਾਮ ਦਸ ਲੱਖ ਹੁੰਦਾ ਸੀਗਾ। ਪਰ ਇਸ ਤਰ੍ਹਾਂ ਹੀ ਕਦੀ ਕਦੀ ਦੋ ਚਾਰ, ਦੋ ਤਿੰਨ ਟਿਕਟਾਂ ਮਹੀਨੇ 'ਚ ਅਸੀਂ ਪਾ ਲੈਂਦੇ ਹੁੰਦੇ ਸੀ। ਪੰਜਾਹ ਸਾਲ ਤੋਂ ਪਾਉਂਦੇ ਆ ਰਹੇ ਹਾਂ। ਅੱਜ ਦਿਨ ਤੱਕ ਕੋਈ ਐਸਾ ਚਾਂਸ ਨਹੀਂ ਸੀ ਬਣਿਆ ਵੀ ਮਤਲਬ ਕਿ ਸਾਡੇ 'ਤੇ ਕੋਈ ਮਿਹਰ ਹੁੰਦੀ ਰੱਬ ਦੀ। ਕੁਦਰਤੀ ਮੇਰੇ ਘਰ ਵਾਲੀ ਇੱਥੇ ਬੈਠੀ ਸੀ, ਇੱਕ ਬੰਦਾ ਟਿਕਟਾਂ ਵੇਚਣ ਆ ਗਿਆ, ਪੰਜ ਸੌ ਰੁਪਏ ਦਾ ਟਿਕਟ। ਜਦੋਂ ਆਇਆ ਤੇ ਉਸਨੇ ਆ ਕੇ ਕਿਹਾ, ਭੈਣ ਜੀ ਟਿਕਟ ਲੈ ਲਓ। ਮੈਨੂੰ ਕਹਿੰਦਾ, ਬਾਊ ਜੀ ਅੱਗੇ ਟਿਕਟਾਂ ਲੈਂਦੇ ਹੋ, ਇੱਕ ਟਿਕਟ ਲੈ ਲਓ, ਇੱਕੋ ਹੀ ਟਿਕਟ ਮੇਰੇ ਕੋਲ ਬਚਿਆ। ਮੈਂ ਕਿਹਾ ਬੇਨਤੀ ਇਸ ਤਰ੍ਹਾਂ ਹੈ, ਯਾਰ ਪਾ ਪਾ ਕੇ ਥੱਕ ਗਿਆ, ਅੱਜ ਦਿਨ ਤੱਕ ਤਾਂ ਨਿਕਲਿਆ ਨਹੀਂ, ਪਰ ਹੁਣ ਇਹ ਕਿੰਨਾ ਕਹਿੰਦੇ ਨਹੀਂ ਰੱਖੜੀ ਬੰਪਰ ਹੈਗਾ। ਮੇਰੇ ਘਰ ਦੀ ਕਹਿੰਦੀ ਜਿੱਥੇ ਇੰਨਾ ਰੁਪਈਆ ਅੱਗੇ ਤੁਸੀਂ ਖਰਾਬ ਕੀਤਾ, ਕੋਈ ਨਹੀਂ ਇੱਕ ਟਿਕਟ ਪਾ ਲਓ। ਮੈਂ ਕਿਹਾ ਮੈਂ ਤੇਰੇ ਨਾਂ ਦੀ ਪਾਣੀ, ਮੈਂ ਆਪਣੇ ਨਾਂ ਦੀ ਨਹੀਂ ਪਾਣੀ। ਕਹਿੰਦੇ ਕਿ ਚੱਲ ਦੋਨਾਂ ਦੀ ਹੋ ਗਈ, ਕੋਈ ਨਹੀਂ ਤੁਸੀਂ ਪਾ ਲਓ। ਮੈਂ ਉਹ ਟਿਕਟ ਪੰਜ ਸੌ ਰੁਪਈਆ ਦੇ ਕੇ ਖਰੀਦ ਲਿਆ। ਉਹੀ ਗੱਲ ਹੋਈ ਕਿ ਦੂਸਰੇ ਦਿਨ ਰਿਜ਼ਲਟ ਦੇ ਵਿੱਚ ਸ਼ਨੀਵਾਰ ਨੂੰ ਇਹ ਨਿਕਲਿਆ, ਐਤਵਾਰ ਸਵੇਰੇ ਉਹ ਅਖਬਾਰ ਦੇ ਵਿੱਚ ਆ ਗਿਆ ਪੰਜਾਬ ਕੇਸਰੀ ਦੇ ਵਿੱਚ। ਉੱਠ ਕੇ ਜਿਹੜੇ ਮੈਂ ਦੇਖਿਆ, ਮੈਂ ਕਿਹਾ ਇਹ ਤਾਂ ਟਿਕਟ ਮੇਰੇ ਕੋਲ ਹੈਗੀ। ਫਿਰ ਮੈਂ ਆਪਣੇ ਵੀ ਦਿਲ 'ਚ ਖੁਸ਼ ਬੜਾ ਹੋਇਆ, ਪਰ ਲੇਕਿਨ ਮੈਂ ਧਾਰਮਿਕ ਵਿਚਾਰਾਂ ਨਾਲ ਜੁੜਨ ਹੋਣ ਨਾਤੇ ਮੈਂ ਸਤਸੰਗ 'ਤੇ ਚਲਾ ਗਿਆ। ਮੈਂ ਕਿਹਾ ਆ ਕੇ ਘਰਦਿਆਂ ਨੂੰ ਦੱਸਾਂਗਾ ਵੀ ਟਿਕਟ ਆਪਣਾ ਨਿਕਲਿਆ। ਮੈਂ ਜਦੋਂ ਅਸੀਂ ਸਤਸੰਗ 'ਤੇ ਚਲੇ ਗਏ, ਉੱਥੇ ਜਾ ਕੇ ਸਤਸੰਗ ਖਤਮ ਹੋਇਆ ਬਾਰਾਂ ਵਜੇ, ਸਵਾ ਕੁ ਬਾਰਾਂ ਵਜੇ ਅਸੀਂ ਕਿਸੇ ਸੱਜਣ ਮਿੱਤਰ ਦੇ ਘਰ ਬੈਠੇ ਸੀ, ਕੋਈ ਹਿਸਾਬ ਕਿਤਾਬ ਕਰ ਰਹੇ। ਉੱਥੇ ਟੈਲੀਫੋਨ ਚਲਾ ਗਿਆ, ਕਹਿਣ ਲੱਗੇ ਭਾਈ ਸਾਹਿਬ ਪ੍ਰੀਤਮ ਲਾਲ ਜੀ। ਮੈਂ ਕਿਹਾ ਦੱਸੋ ਸੇਵਾ। ਕਹਿੰਦੇ ਵੀ ਗੱਲ ਇਸ ਤਰ੍ਹਾਂ ਤੁਹਾਡੀ ਨਾ ਲੋਟਰੀ ਨਿਕਲੀ ਏ। ਮੈਂ ਕਿਹਾ ਕਿੰਨੀ, ਛੋਟਾ ਇਨਾਮ ਹੈ ਕਿ ਵੱਡਾ? ਕਹਿਣ ਲੱਗੇ ਨਹੀਂ ਤੁਸੀਂ ਘਰ ਆਓ। ਮੈਂ ਕਿਹਾ ਪੰਜ ਲੱਖ ਦਾ, ਦਸ ਲੱਖ ਦਾ? ਕਹਿੰਦੇ ਨਹੀਂ ਤੁਸੀਂ ਘਰ ਆ ਜਾਓ। ਮੈਂ ਦੇਖ ਚੁੱਕਾ ਸੀ ਕਿ ਟਿਕਟ ਢਾਈ ਕਰੋੜ ਦਾ ਹੈਗਾ।
ਲੇਕਿਨ ਜਿਸ ਵਕਤ ਮੈਂ ਘਰ ਆਇਆ, ਉਹ ਬੈਠੇ ਸੀ ਦੋਨੋਂ ਭਰਾ ਅਤੇ ਮੈਨੂੰ ਕਹਿੰਦੇ ਤੁਹਾਡਾ ਢਾਈ ਕਰੋੜ ਦਾ ਇਨਾਮ ਨਿਕਲਿਆ। ਮੈਂ ਕਿਹਾ ਅੱਛਾ ਪ੍ਰਭੂ, ਤੇਰੀ ਬੜੀ ਮਿਹਰ ਹੈ, ਤੂੰ ਪੰਜਾਹ ਸਾਲ ਬਾਅਦ ਚਾ ਸਾਡੇ ਗਰੀਬਾਂ ਦੀ ਸੁਣੀ ਤਾਂ ਹੈਗੀ, ਕਿਉਂਕਿ ਮੇਰੇ ਮਕਾਨ ਵੀ ਕਿਰਾਏ ਦਾ, ਦੁਕਾਨਾਂ ਵੀ ਕਿਰਾਏ ਦੀਆਂ ਸੀ। ਮੈਂ ਬਹੁਤ ਧੰਨਵਾਦ ਹਾਂ ਮਾਲਕ ਦਾ। ਉਹਦੇ ਵਿੱਚ ਅਸੀਂ ਇਹੀ ਸੋਚਿਆ ਮੀਆਂ ਬੀਬੀ ਨੇ, ਸਭ ਤੋਂ ਪਹਿਲੇ ਵੀ ਅਸੀਂ ਪੱਚੀ ਪਰਸੈਂਟ ਜੋ ਪੈਸਾ ਹੈ ਅਸੀਂ ਕਿਸੇ ਧਾਰਮਿਕ ਸਥਾਨ 'ਤੇ ਲਾਵਾਂਗੇ। ਕਿਉਂ? ਉਹਦਾ ਕਾਰਨ ਹੈ ਜੇ ਮਾਲਕ ਨੇ ਸਾਡੀ ਸੁਣੀ ਹੈ ਅਤੇ ਅਸੀਂ ਜ਼ਰੂਰ ਕੁਛ ਨਾ ਕੁਛ ਧਾਰਮਿਕ ਪਾਸੇ ਲਾਉਣਾ ਸੇਵਾ ਦੇ ਵਿੱਚ।
ਜੀ, ਇਹ ਜਿਹੜਾ ਤੁਸੀਂ ਇਹ ਕਬਾੜ ਦਾ ਕੰਮ ਕਰਦੇ ਹੋ, ਕਦੋਂ ਤੋਂ ਕਰਦੇ ਹੋ ਤੇ ਕਿੰਨੇ ਸਾਲ ਹੋ ਗਏ ਆ? ਕਿਆ ਪੁਸ਼ਤੀ ਆ, ਪੁਰਾਣੇ ਤੁਹਾਡੇ ਬਾਬਾ ਵੀ ਇਹ- ਇਹੀ ਕੰਮ ਕਰਦੇ ਸੀਗੇ?
ਹਾਂਜੀ, ਇਹ ਪ੍ਰੋਗਰਾਮ ਜਦੋਂ ਅਸੀਂ ਵੈਸੇ ਲੋ- ਲੋਕ ਰਾਵਲਪਿੰਡੀ 'ਚੋਂ ਆਏ ਹਾਂ, ਸੰਨ ਉੱਨੀ ਸੌ ਸੰਤਾਲੀ ਜਦੋਂ ਬਟਵਾਰਾ ਹੋਇਆ, ਉੱਨੀ ਸੌ ਸੰਤਾਲੀ ਬਜ਼ੁਰਗ ਸਾਡੇ ਇੱਥੇ ਆ ਗਏ ਸਨ। ਕੋਈ ਸਾਡੇ ਰਿਸ਼ਤੇਦਾਰ ਇੱਥੇ ਹਨ, ਕੋਈ ਜਲੰਧਰ ਹਨ, ਕੋਈ ਅੰਬਾਲੇ ਸਿਟੀ ਹਨ। ਤਕਰੀਬਨ ਸਾਡੇ ਖਾਨਦਾਨ ਵਿੱਚ ਅੱਸੀ ਪਰਸੈਂਟ ਬੰਦੇ ਇਹੀ ਕੰਮ ਕਰਦੇ ਹਨ, ਕਿਉਂਕਿ ਸਾਡੀ ਰੋਜ਼ੀ ਰੋਟੀ ਹੀ ਇਹਦੇ ਵਿੱਚ ਹੈ। ਅਸੀਂ ਅੱਸੀ ਪਰਸੈਂਟ ਜੋ ਸਾਡੇ ਰਿਸ਼ਤੇਦਾਰ ਨੇ ਕਰਦੇ, ਵੀਹ ਪਰਸੈਂਟ ਹੋਰ ਅਹੁਦਿਆਂ 'ਤੇ ਲੱਗੇ ਹਨ ਅੱਛੀ ਜਗ੍ਹਾ 'ਤੇ। ਤੋ ਮੈਂ ਇਹ ਪ੍ਰਭੂ ਅੱਗੇ ਮਿਹਰ ਕੀਤੀ, ਪ੍ਰਭੂ ਅੱਗੇ ਬੇਨਤੀ ਕੀਤੀ ਕਿ ਸ਼ੁਰੂ ਤੋਂ ਹੀ ਅਸੀਂ ਰੋਟੀ ਖਾਂਦੇ ਆ ਰਹੇ ਹਾਂ, ਚੜਾਓ ਉਤਰਾਓ ਆਏ, ਪਰ ਲੇਕਿਨ ਪ੍ਰਭੂ ਨੇ ਹੁਣ ਸਾਡੇ ਕੱਢ ਦਿੱਤੇ ਹਨ। ਮੈਂ ਇਹ ਕਹਿੰਦਾ ਹਾਂ, ਕੰਮ ਮੈਂ ਇਹੀ ਕਰਾਂਗਾ, ਮੈਂ ਕੰਮ ਚੇਂਜ ਨਹੀਂ ਕਰਾਂਗਾ ਵੀ ਮੇਰੇ ਕੋਲ ਪੈਸੇ ਆ ਗਏ ਅਤੇ ਮੈਂ ਕਿਸੇ ਦਾ ਮੁਕਾਬਲਾ ਕਰਾਂਗਾ ਜਾਂ ਕਿਸੇ ਤੋਂ ਉੱਪਰ ਉੱਠਣ ਦੀ ਕੋਸ਼ਿਸ਼ ਕਰਾਂਗਾ। ਨਹੀਂ, ਜਿੱਥੇ ਈਸ਼ਵਰ ਨੇ ਰੱਖਣਾ ਹੈ, ਮੈਨੂੰ ਰਹਿਣਾ ਉੱਥੇ ਹੀ ਪੈਣਾ ਹੈ।
ਇਹ ਵੀ ਸੁਣਨ ਵਿੱਚ ਆਇਆ ਚਾਹਿਆ ਕਿ ਤੁਹਾਡੀ ਵਾਈਫ ਨੇ ਇੱਕ ਗੱਲ ਕਹੀ ਹੈ ਕਿ ਕੋਈ ਉਹ ਫਕੀਰ ਆਏ ਸੀਗੇ, ਉਹ ਕਹਿ ਗਏ ਸੀਗੇ ਬੇਟਾ ਤੁਹਾਡੇ ਦਿਨ, ਤੁਹਾਨੂੰ ਕਹਿ ਕੇ ਗਏ ਸੀਗੇ ਵੀ ਤੁਹਾਡੇ ਦਿਨ ਬਦਲਣ ਵਾਲੇ ਨੇ।
ਮੈਨੂੰ ਕਹਿ
ਲੱਗਦਾ ਵੀ ਅੱਜ ਸੱਚੀ ਦਿਨ ਬਦਲ ਗਏ, ਉਹ ਫਕੀਰ ਦੀ ਗੱਲ ਸੱਚੀ ਹੋਈ ਹੈ।
ਹਾਂ, ਬੇਨਤੀ ਇਸ ਤਰ੍ਹਾਂ ਹੈ ਵੀ ਜਿਸ ਤਰ੍ਹਾਂ ਆਮ ਕੋਈ ਆਉਂਦਾ ਵੀ ਇੱਕ ਰੁਪਇਆ ਪਾ ਦਿਓ ਜਾਂ ਦੋ ਰੁਪਏ ਦੇ ਦਿਓ ਜਾਂ ਪੰਜ ਰੁਪਏ ਦੇ ਦਿਓ। ਇੱਕ ਸਾਧੂ ਆਏ, ਮੈਂ ਦੁਕਾਨ 'ਤੇ ਇਕੱਲਾ ਬੈਠਾ ਸੀ ਦੁਪਹਿਰ ਦੇ ਟਾਈਮ ਆਏ। ਮੈਂ ਕਿਹਾ ਆ ਜਾਓ ਬਾਬਾ ਜੀ, ਚਾਹ ਕੁਦਰਤੀ ਹਰ ਟਾਈਮ ਸਾਡੇ ਕੋਲ ਹੁੰਦੀ ਕੇਤਲ ਦੇ ਵਿੱਚ। ਮੈਂ ਕਿਹਾ ਬਾਬਾ ਜੀ ਬੈਠੋ। ਇਕੱਲਾ ਸੀ ਮੈਂ, ਪੱਖਾ ਪੁੱਖਾ ਚੱਲ ਰਿਹਾ ਸੀ। ਉਹ ਬੈਠੇ ਅਤੇ ਮੈਂ ਉਹਨਾਂ ਨੂੰ ਕਿਹਾ ਚਾਹ ਪੀ ਲਓ। ਕਹਿਣ ਲੱਗੇ ਨਹੀਂ ਬੇਟਾ, ਚਾਹ ਨਹੀਂ ਪੀਣੀ, ਸਾਨੂੰ ਤੁਸੀਂ ਪਾਣੀ ਦਾ ਗਲਾਸ ਪਿਲਾ ਦਿਓ। ਮੈਂ ਉਹਨਾਂ ਨੂੰ ਪਾਣੀ ਦਾ ਗਲਾਸ ਪਿਲਾਇਆ। ਪਾਣੀ ਪੀ ਕੇ ਕਹਿਣ ਲੱਗੇ ਬੇਟਾ ਦੁਕਾਨ ਆਪਣੀ ਹੈ? ਮੈਂ ਕਿਹਾ ਨਹੀਂ ਬਾਬਾ ਜੀ, ਦੁਕਾਨ ਕਿਰਾਏ ਦੀ ਹੈ। ਮੈਂ ਕਹਿੰਦੇ ਘਰ? ਮੈਂ ਕਿਹਾ ਜੀ ਘਰ ਵੀ ਕਿਰਾਏ ਦਾ। ਕਹਿੰਦੇ ਅੱਛਾ, ਇੰਨੇ ਮਤਲਬ ਕਿ ਇੰਨੀ ਮਤਲਬ ਕਿ ਤੰਗੀ ਹੈ। ਮੈਂ ਕਿਹਾ ਜੀ ਅਸੀਂ ਬੇਤਹਾਸ਼ਾ ਹੀ ਪੈਸੇ ਕਿਰਾਇਆ ਭਰਦੇ ਹਾਂ। ਉਹ
ਕਿੰਨਾ ਕਿਰਾਇਆ ਦਾ ਤੇ ਕਿੰਨਾ ਘਰ ਦਾ ਵੈਸੇ?
ਘਰ ਦਾ ਤਕਰੀਬਨ ਉਹ ਸਾਡੇ ਸੱਜਣ ਮਿੱਤਰ ਹੈਗੇ, ਕੋਈ ਬਹੁਤ ਜ਼ਿਆਦਾ ਨਹੀਂ, ਸੱਤ ਅੱਠ ਸੌ ਰੁਪਇਆ ਉਹ ਲੈਂਦੇ, ਸੱਤ ਅੱਠ ਸੌ ਦੁਕਾਨ ਦਾ ਲੈਂਦੇ, ਜ਼ਿਆਦਾ ਨਹੀਂ ਹੈਗਾ। ਲੇਕਿਨ ਇਹਨਾਂ ਨੇ ਸਾਨੂੰ ਮਾਣ ਨਾ ਦਿੱਤੀ, ਕਿਉਂਕਿ ਸਾਡਾ ਅਸੀਂ ਘਰ ਦੀ ਉਸ ਫੈਮਿਲੀ ਵਾਂਗ ਇਹਨਾਂ ਕੋਲ ਰਹਿੰਦੇ ਹਾਂ। ਉਹ ਬੜਾ ਮਾਣ ਇੱਜ਼ਤ ਕਰਦੇ, ਘਰ ਵਾਲੇ ਵੀ, ਇਹ ਵੀ। ਇਹ ਕਹਿੰਦੇ ਜਦ ਤੱਕ ਤੁਸੀਂ ਬੈਠੋ ਖੁਸ਼ੀ ਨਾਲ, ਸਾਨੂੰ ਕੋਈ ਇਤਰਾਜ਼ ਨਹੀਂ, ਕੋਈ ਜ਼ਿਆਦਾ ਕਿਰਾਇਆ ਨਹੀਂ। ਹੋਣ ਦੇ ਨਾਤੇ ਮੈਂ ਗਲੀ ਦੇ ਵਿੱਚ ਮੁਹੱਲੇ 'ਚ ਰਹਿੰਦਾ, ਮੈਂ ਲੋਕਲ ਕੰਮ ਕਰਦਾ ਜ਼ਿਆਦਾ, ਕੋਠੀਆਂ ਵਿੱਚੋਂ ਲੋਕਾਂ ਨੂੰ ਸਾਰਿਆਂ ਨੂੰ ਪਤਾ। ਮੈਂ ਜਾ ਕੇ ਮੈਂ ਖੁਦ ਬਹੁਤ ਬਿਮਾਰ ਹੋ ਗਿਆ ਸੀ, ਮੇਰੇ ਕੋਲ ਪੈਸਾ ਜਿਹੜਾ ਸੀ ਕੋਈ ਤਿਲ ਫੁੱਲ ਜੋੜਿਆ ਮਕਾਨ ਲੈਣ ਵਾਸਤੇ, ਉਹ ਖਤਮ ਹੋ ਗਿਆ।
ਕਿਉਂਕਿ ਮੇਰੀ ਹੱਡੀ ਆਪਣਾ ਮੈਨੂੰ ਮੁੜ ਕੇ ਮਣਕੇ ਖਰਾਬ ਹੋ ਗਏ ਸੀ, ਤੋ ਇੱਕ ਪੰਜ ਲੱਖ ਦਾ ਜੋ ਕਾਰਡ ਸੀਗਾ ਉਹ ਵੀ ਖਤਮ ਹੋ ਗਿਆ। ਕੁਝ ਪੈਸਾ ਜਦੋਂ ਮੈਂ ਆਪਣੇ ਕੋਲ ਵੀ ਖਤਮ ਹੋ ਗਿਆ, ਕੁਝ ਮੇਰੇ ਰਿਸ਼ਤੇਦਾਰਾਂ ਨੇ, ਮੇਰੇ ਚਾਚੇ ਦੇ ਲੜਕਿਆਂ ਨੇ, ਮੇਰੀਆਂ ਭਾਂਜੀਆਂ ਨੇ ਮੇਰੀ ਮਦਦ ਕੀਤੀ, ਉੱਥੇ ਹਸਪੀਟਲ ਪੈਸੇ ਜਮ੍ਹਾਂ ਕਰਾ ਕੇ ਅਤੇ ਮੇਰਾ ਉਹਨਾਂ ਨੇ ਇਲਾਜ ਕਰਾਇਆ।
ਜੇ ਫਕੀਰ ਨੂੰ ਤੁਸੀਂ ਚਾਹ ਪਿਲਾਈ, ਕੀ ਕਿਹਾ ਉਹਨਾਂ ਜਦੋਂ ਪਾਣੀ ਪਿਲਾਇਆ ਤਾਂ ਫਕੀਰ ਨੇ ਕੀ ਗੱਲ ਕਹੀ?
ਉਹ ਕਹਿਣ ਲੱਗਾ ਕਿ ਬੇਟਾ ਕੋਈ ਗੱਲ ਨਹੀਂ, ਮਾਲਕ ਨੇ ਤੇਰੇ ਦਿਨ ਪਲਟ ਦੇਣੇ ਹਨ, ਤੈਨੂੰ ਖੁਸ਼ੀਆਂ ਹੋਣਗੀਆਂ। ਮੈਂ ਕਿਹਾ ਸ਼ਾਇਦ ਹੱਥ ਦੇਖਣ ਲੱਗਣ ਮੇਰਾ। ਮੈਂ ਹੱਥ ਅੱਗੇ ਕੀਤਾ, ਕਹਿੰਦੇ ਬੇਟਾ ਅਸੀਂ ਹੱਥ ਬਿਲਕੁਲ ਨਹੀਂ ਦੇਖਦੇ, ਅਸੀਂ ਸਿਰਫ ਤਕਦੀਰ ਦੇਖੀ ਦੀ, ਅਗਲੇ ਦੀ ਮੱਥੇ ਦੀ ਰੇਖਾ ਦੇਖੀ ਦੀ ਹੈ, ਅਤੇ ਤੇਰੀ ਰੇਖਾ ਇਹੀ ਕਹਿੰਦੀ ਹੈ ਕਿ ਤੂੰ ਬਹੁਤ ਕਸ਼ਟ ਉਠਾਇਆ ਹੈਗਾ, ਹੁਣ ਤੂੰ ਠੀਕ ਹੋ ਜਾਏਗਾ, ਪ੍ਰਭੂ ਤੇਰੇ ਦੇ ਦਿਨ ਪਲਟ ਦੇਣਗੇ।
ਇਹ ਲੋਟਰੀ ਨਿਕਲ ਤੋਂ ਕਿੰਨੇ ਦਿਨ ਪਹਿਲਾਂ ਦੀ ਗੱਲ ਹੈ ਕਿ ਫਕੀਰ ਜਿਹੜੇ ਆਏ ਨੇ ਤੁਹਾਨੂੰ ਇਹ ਕਹਿ ਕੇ ਗਏ ਨੇ, ਵਰਦਾਨ ਦੇ ਕੇ ਗਏ ਨੇ?
ਇਹ ਕੋਈ ਤੇਰ੍ਹਾਂ ਕੁ ਦਿਨ ਪਹਿਲੇ ਦੀ ਗੱਲ ਹੈ, ਤੇਰ੍ਹਾਂ ਕੁ ਦਿਨ ਪਹਿਲੇ ਆਏ ਸੀ ਅੰਦਾਜ਼ਾ, ਕਿਉਂਕਿ ਬਾਰਾਂ ਦਸ ਵੀ ਹੋ ਸਕਦਾ, ਬਾਰਾਂ ਤੇ ਤੇਰ੍ਹਾਂ ਕੁ ਦਿਨ ਪਹਿਲੇ ਦੀ ਗੱਲ ਹੈ। ਤੋ ਮੈਂ ਫਿਰ ਉਹਨਾਂ ਨੂੰ ਕਿਹਾ, ਮੈਂ ਕਿਹਾ ਨਹੀਂ ਬੈਠੋ ਬਾਬਾ ਜੀ, ਤੁਸੀਂ ਇੱਦਾਂ ਕਰੋ ਚਾਹ ਪੀ ਲਓ। ਕਹਿੰਦੇ ਚਾਹ ਨਹੀਂ, ਅਸੀਂ ਪਾਣੀ ਪੀ ਲਿਆ ਬੇਟਾ, ਠੰਡਾ। ਮੈਂ ਕਿਹਾ ਫਿਰ ਹੋਰ ਕੋਈ ਸੇਵਾ ਦੱਸੋ। ਕਹਿੰਦੇ ਸੇਵਾ ਅਸੀਂ ਵੱਧ ਤੋਂ ਵੱਧ ਸੰਤਾਂ ਨੂੰ ਕੀ ਲੋੜ ਹੁੰਦਾ, ਇੱਕ ਡੋਲੂ ਲੋੜ ਹੁੰਦਾ, ਤੂੰ ਡਲ ਡੋਲੂ ਪਿੱਤਲ ਦਾ ਦੇ ਦੇਗਾ ਤੇ ਤਾਂ ਵੀ ਠੀਕ ਹੈ, ਅਗਰ ਤੂੰ ਸਟੀਲ ਦਾ ਲੈ ਕੇ ਦੇਂਗਾ, ਡੋਲੂ ਲੈ ਦੇਂਗਾ ਤਾਂ ਵੀ ਠੀਕ ਹੈ, ਕੋਈ ਨਹੀਂ, ਪਹਿਲੇ ਤੇਰੇ ਦਿਨ ਪਲਟ ਲੈਣ। ਮੈਂ ਕਿਹਾ ਬਾਬਾ ਜੀ ਮੈਂ ਤੁਹਾਨੂੰ ਪਛਾਣਾਂਗਾ ਕਿਸ ਤਰ੍ਹਾਂ ਵੀ ਆ ਤੁਸੀਂ ਕਿਤੇ ਆ ਜਾਓ ਤਾਂ। ਕਹਿਣ ਲੱਗੇ ਬੇਟਾ ਸੰਤ ਸੰਤਾਂ ਦਾ ਕੋਈ ਹੁੰਦਾ, ਸੰਤ ਮੰਗਦੇ ਨਹੀਂ ਹੁੰਦੇ, ਅਸੀਂ ਖੁਦ ਹੀ ਤੈਨੂੰ ਕਹਿ ਦਾਂਗੇ ਬੇਟਾ ਕੋਈ ਹੁਣ ਤੇਰੇ ਹਾਲਾਤ ਅੱਛੇ ਹਨ, ਤੂੰ ਸਟੀਲ ਦਾ ਹੀ ਭਾਵੇਂ ਸਾਨੂੰ ਲਿਆ ਕੇ ਦੇ ਦੇ, ਉਹ ਤੇਰੀ ਇੱਛਾ, ਤੂੰ ਪਿੱਤਲ ਦਾ ਲਿਆ ਦੇਗਾ ਤਾਂ ਵੀ ਕੋਈ ਗੱਲ ਨਹੀਂ, ਸਟੀਲ ਦਾ ਲਿਆ ਦੇਗਾ ਤਾਂ ਵੀ ਕੋਈ ਗੱਲ ਨਹੀਂ, ਜਾਂ ਤੇਰੇ 'ਤੇ ਮਾਲਕ ਮਿਹਰ ਕਰੇਗਾ। ਮੈਂ ਕਿਹਾ ਚਲੋ, ਹੋਰ ਵੀ ਕਈ ਵਾਰੀ ਅੱਗੇ ਕਈ ਸੰਤ ਮਹਾਤਮਾ ਆਉਂਦੇ ਹਨ, ਪਰ ਉਹ ਮੇਰੇ ਕੋਲ ਬੈਠਣ ਦੇ ਕਰਕੇ ਉਹਨਾਂ ਨੇ ਸ਼ਾਇਦ ਹੱਥ ਵੀ ਨਹੀਂ ਦੇਖਿਆ, ਸਿਰਫ ਮੱਥੇ ਦੀ ਰੇਖਾ ਫਿਰ ਜ਼ਰੂਰ ਦੇਖੀ। ਕਹਿੰਦੇ ਤੇਰੀ ਮਸਤਕ ਦੀ ਰੇਖਾ ਬੇਟਾ ਤੂੰ ਬਹੁਤ ਦੁੱਖ ਪਾਏ ਹਨ ਛੋਟੇ ਹੁੰਦਿਆਂ ਤੋਂ, ਜੂਠੀਆਂ ਪਲੇਟਾਂ ਤੱਕ ਤੂੰ ਧੋਤੀਆਂ ਲੋਕਾਂ ਦੀਆਂ, ਸਭ ਕੰਮ ਕੀਤੇ, ਫਿਰ ਕਬਾੜ ਦਾ ਕੰਮ ਵੀ ਕੀਤਾ। ਉਹ ਅਸੀਂ ਇਹੀ ਕਹਿੰਦੇ ਹਾਂ ਕਿ ਤੇਰੇ ਵਰਗੇ ਬੰਦੇ ਜੋ ਹੈ ਉੱਠੇ ਉੱਚੇ ਉੱਠਣ। ਤੋ
ਲੱਗਦਾ ਵੀ ਫਕੀਰ ਨੇ ਜੋ ਬ- ਕਿਹਾ ਤੁਹਾਨੂੰ ਮੱਥੇ ਤੇ ਤੁਹਾਡੀ ਤਕਦੀਰ ਦੇਖੀ, ਬਾਰਾਂ ਤੇਰਾਂ ਦਿਨ ਪਹਿਲਾਂ ਆਏ, ਕੁਝ ਯਕੀਨ ਸੀਗਾ ਕਿ ਜੇ ਫਕੀਰ ਕਹਿ ਗਏ ਵੀ ਸੱਚ ਹੋਏਗਾ? ਮਨ ਨੂੰ ਸੀਗਾ ਤਾਂ ਤਸੱਲੀ ਕਿ ਸੱਚ ਹੋਏਗਾ, ਜਾਂ ਮਤਲਬ ਕਿ ਕਈ ਫਕੀਰ ਵੈਸੇ ਹੀ ਕਹਿ ਜਾਂਦੇ ਜੀ, ਕਿ ਮਨ 'ਚ ਸੀਗਾ ਕਿ ਵਿਸ਼ਵਾਸ ਵੀ ਜੇ ਹੁਣ ਗਈ ਹੈ ਕਿ ਗੱਲ ਸੱਚੀ ਹੋ ਸਕਦੀ ਹੈ?
ਹਾਂ, ਇਸ ਤਰ੍ਹਾਂ ਸੀਗਾ ਕਿ ਮੈਂ ਕਿਹਾ ਵੀ ਦੇਖੋ ਅੱਗੇ ਵੀ ਆਉਂਦੇ ਨੇ ਕਈ ਵਾਰੀ, ਜਾਂ ਜੀਂਦੇ ਰਹੋ ਵਸਦੇ ਰਹੋ, ਆ ਬੇਟਾ ਤੂੰ ਇੱਕ ਪਾਇਆ ਇੱਕ ਸੇ ਨੇਕ ਬਣਨ, ਐਸੇ ਬੰਦੇ ਵੀ ਆਉਂਦੇ ਨੇ। ਪਰ ਉਹਨਾਂ ਨੇ ਮੇਰੇ ਕੋਲ ਕੁਛ ਚਾਹ ਤਾਂ ਵੀ ਨਹੀਂ ਪੀਤੀ, ਸਿਰਫ ਪਾਣੀ ਪੀ ਕੇ ਕਹਿਣ ਲੱਗੇ ਬੇਟਾ ਤੇਰੀ ਤਕਦੀਰ ਜਿਹੜੀ ਹੈ ਨਾ ਮਾਲਕ ਨੇ ਬਦਲ ਦੇਣੀ ਹੈ, ਕੋਈ ਐਸੀ ਗੱਲ ਨਹੀਂ, ਤੂੰ ਤੰਗੀ ਬਹੁਤ ਦੇਖੀ ਹੈ ਵੀ, ਤੇ ਮੈਂ ਸੁਣ ਲਿਆ ਤੇਰਾ ਮਕਾਨ ਵੀ ਕਿਰਾਏ ਦਾ, ਦੁਕਾਨ ਵੀ ਕਿਰਾਏ ਦੀ, ਜਾਂ ਈਸ਼ਵਰ ਤੈਨੂੰ ਬਹੁਤ ਕੁਝ ਦੇਵੇ। ਮੈਂ ਬੜਾ ਖੁਸ਼ ਹੋਇਆ। ਮੈਂ ਕਿਹਾ ਮੇਰੇ ਫਿਰ ਦਿਮਾਗ 'ਚ ਨਹੀਂ ਗੱਲ ਆਇਆ, ਲੇਕਿਨ ਕੁਦਰਤੀ ਘਰ ਵਾਲੀ ਕਹਿਣ ਲੱਗੀ ਜਿੰਨੀਆਂ ਲਾਟਰੀਆਂ ਪਾਈਆਂ, ਇੰਨਾ ਰੁਪਇਆ ਤੁਸੀਂ ਪੰਜਾਹ ਸਾਲਾਂ 'ਚ ਗਵਾਇਆ, ਚਲੋ ਕੋਈ ਨੀ, ਮੇਰੇ ਕਹੇ 'ਤੇ ਇੱਕ ਪਾ ਲਓ। ਜਿਸ ਤਰ੍ਹਾਂ ਆਮ ਕਹਾਵਤ ਹੈ, ਸਾਧੂ ਬੋਲੇ ਸਹਿ ਸੁਭਾਵ, ਸਾਧ ਕਾ ਬੋਲਿਆ ਬਿਰਥਾ ਨਾ ਜਾਓ। ਮੈਂ ਘਰ ਵਾਲੀ ਦੀ ਗੱਲ ਮੰਨੀ ਅਤੇ ਮੈਂ ਟਿਕਟ ਲੈ ਲਿਆ। ਉਹ ਮੈਨੂੰ ਫਿਰ ਸਾਧੂ ਦੀ ਗੱਲ ਬੜੀ ਯਾਦ ਆਈ। ਮੈਂ ਕਿਹਾ ਉਹ ਕਹਿੰਦੇ ਸੀ ਤੇਰੀ ਤਕਦੀਰ ਬਦਲਣੀ ਹੈ। ਅੱਜ ਮੈਂ ਬੜਾ ਖੁਸ਼ ਹਾਂ, ਪਰ ਲੇਕਿਨ ਜੋ ਕਿਤੇ ਆ ਜਾਣ ਸ਼ਾਇਦ ਮੈਂ ਪਛਾਣ ਵੀ ਨਾ ਸਕਾਂ। ਜੇ ਪਛਾਣ ਲਾਂਗਾ ਤਾਂ ਮੈਂ ਜ਼ਰੂਰ ਉਹਨਾਂ ਨੂੰ ਕਹਾਂਗਾ ਵਾਕਈ ਆਪ ਜੀ ਦੀ ਬੜੀ ਮਿਹਰ ਹੋਈ ਹੈ।
ਅ, ਪ੍ਰੀਤਮ ਜੀ, ਜਿੱਦਾਂ ਤੁਸੀਂ ਕਬਾੜ ਦਾ ਕੰਮ ਕਰਦੇ ਹੋ, ਕਿੰਨੀ ਕੁ ਵੈਸੇ ਦਿਹਾੜੀ ਪੈਂਦੀ ਸੀ ਜਿਹੜੀ ਆ?
ਇਸ ਤਰ੍ਹਾਂ ਵੀ ਜਦੋਂ ਮੈਂ ਛੋਟਾ ਜਿਹਾ ਸੀਗਾ, ਪੰਦਰਾਂ ਸੋਲਾਂ ਸਾਲ ਦਾ, ਮੈਂ ਬਜ਼ੁਰਗਾਂ ਨਾਲ ਲੱਗ ਗਿਆ। ਉਦੋਂ ਸਾਡੇ ਵੀਹ ਪੱਚੀ ਵੀਹ ਰੁਪਈਏ ਵੀ ਬੜੀ ਵੱਡੀ ਚੀਜ਼ ਹੁੰਦੀ ਸੀਗੀ। ਅਸੀਂ ਇੱਥੇ ਫੇਰਾ ਲਾਉਂਦੇ ਸੀ, ਕੋਈ ਜਲੰਧਰ ਜਾ ਕੇ ਵੀ ਲਾ ਕੇ ਆ ਕੇ ਆਪਣਾ ਟਾਈਮ ਪਾਸ ਕਰਦੇ ਸੀ। ਹੌਲੀ ਹੌਲੀ ਵੱਧਦਿਆਂ ਵੱਧਦਿਆਂ ਮਤਲਬ ਮਹਿੰਗਾਈ ਇਤਨੀ ਹੋ ਗਈ ਵੀਹ ਦੋ ਹਜ਼ਾਰ ਸੰਨ ਤੋਂ ਕਿ ਫਿਰ ਆਮ ਇੱਕ ਬੰਦੇ ਦਾ ਗੁਜ਼ਾਰੇ ਨਾਲ ਨਹੀਂ ਸੀ ਚੱਲਦਾ। ਐਸੀ ਕੋਈ ਗੱਲ ਨਹੀਂ ਕਿ ਮੇਰੇ ਘਰ ਵਾਲੀ ਔਰ ਮੈਂ, ਪਿਤਾ ਜੀ ਗੁਜ਼ਰਨ ਤੋਂ ਬਾਅਦ ਅਸੀਂ ਦੋਨੋਂ ਦੁਕਾਨ 'ਤੇ ਬੈਠਦੇ ਹਾਂ। ਮਾਲ ਇੱਕ ਮੁੰਡਾ ਰੱਖਿਆ ਸਾਡੇ ਨਾਲ ਹੈਲਪ ਕਰਾਉਣ ਨੂੰ, ਅਸੀਂ ਜੋ ਉਹਨੂੰ ਵੀ ਦਿਹਾੜੀ ਜੋ ਬਣਦੀ ਹੈ ਥੋੜ੍ਹੀ ਬਹੁਤੀ ਦੇ ਛੱਡਦੇ ਹਾਂ ਔਰ ਆਪਣਾ ਗੁਜ਼ਾਰਾ ਬਹੁਤ ਅੱਛਾ ਕਰ ਰਹੇ ਹਾਂ। ਅਸੀਂ ਇਹ ਵੀ ਅਰਦਾਸ ਕਰਦੇ ਹਾਂ ਪ੍ਰਭੂ ਗੁਰੂ ਨਾਨਕ ਸਾਹਿਬ ਜੀ ਦੀ ਮਿਹਰ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਬੜੀ ਕਿਰਪਾ ਹੈ ਸਾਡੇ 'ਤੇ। ਅਸੀਂ ਸਭ ਵਾਸਤੇ ਸੁੱਖ ਮੰਗਦੇ ਹਾਂ। ਇਹੀ ਕਹਿੰਦੇ ਹਾਂ ਕਿ ਪ੍ਰਭੂ ਸਭ 'ਤੇ ਮਿਹਰ ਭਰਿਆ ਹੱਥ ਰੱਖੀ ਔਰ ਸਾਡੇ 'ਤੇ ਵੀ ਦਇਆ ਦ੍ਰਿਸ਼ਟੀ ਬਣਾਈ ਰੱਖੀ।
ਤੇ ਅੱਜ ਤੁਸੀਂ ਇੰਨੀ ਮਿਹਨਤ, ਇੰਨਾ ਸੰਘਰਸ਼ ਕੀਤਾ, ਪ- ਪ- ਪੀੜ੍ਹੀ ਤੋਂ ਪੀੜ੍ਹੀ ਜਿਹੜੀ ਆ ਅ, ਕੰਮ ਕਰਦੀ ਆ, ਗਰੀਬੀ ਬਹੁਤ ਦੇਖੀ ਆ, ਜਿਵੇਂ ਤੁਸੀਂ ਦੱਸਿਆ। ਅੱਜ ਤੁਹਾਨੂੰ ਮਾਲਕ ਨੇ ਬਹੁਤ ਵੱਡੀ ਅ, ਖੁਸ਼ੀ ਦਿੱਤੀ ਹੈ। ਕੀ ਕਹਿਣਾ ਚਾਹੁੰਦੇ, ਕੀ ਲੋਕਾਂ ਨੂੰ ਵੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਸੰਦੇਸ਼ ਇਹੀ ਦੇਣਾ ਚਾਹੁੰਦਾ ਹਾਂ ਕਿ ਈਸ਼ਵਰ ਨੇ ਮੈਨੂੰ ਦਿੱਤਾ ਹੈ ਜੋ ਤਿਲ ਫੁੱਲ, ਉਹਦੇ ਵਿੱਚੋਂ ਮੈਂ ਟਵੰਟੀ ਫਾਈਵ ਰੁਪੀਜ਼ ਟਵੰਟੀ ਫਾਈਵ ਪੈਸੇ, ਜਿੱਦਾਂ ਤਕਰੀਬਨ ਇੱਕ ਕਰੋੜ ਕਿੰਨਾ ਮਿਲਣਾ ਹੈ, ਉਹਦੇ 'ਚ ਪੱਚੀ ਪਰਸੈਂਟ ਪੈਸਾ ਮੈਂ ਧਾਰਮਿਕ ਪਾਸੇ ਲਾਵਾਂਗਾ। ਮੈਂ ਜਿੱਥੇ ਜ਼ਰੂਰਤ ਸਮਝਾਂਗਾ ਬਈ ਵਾਕਈ ਇੱਥੇ ਲੱਗਣਾ ਚਾਹੀਦਾ ਹੈ, ਮੈਂ ਉੱਥੇ ਲਾਉਣ ਨੂੰ ਤਿਆਰ ਹੋਵਾਂਗਾ। ਅਗਰ ਮੈਨੂੰ ਦੁਬਾਰਾ ਪੈਸੇ ਉਹਦੇ 'ਚੋਂ ਇਨਕਮ ਹੋਏਗੀ, ਅਸੀਂ ਮੀਆਂ ਬੀਬੀ ਰੋਟੀ ਖਾਣੇ, ਬੱਚੇ ਸਾਡੇ ਘਰ ਹੈਗੇ, ਉਹ ਠੀਕ ਠਾਕ ਹੈ ਆਪਣੇ ਆਪ। ਅਸੀਂ ਜ਼ਰੂਰ ਬਾਕੀ ਦੇ ਪੈਸੇ ਵੀ ਧਾਰਮਿਕ ਜਗ੍ਹਾ 'ਤੇ ਲਾਉਣ ਦੀ ਕੋਸ਼ਿਸ਼ ਕਰਾਂਗੇ।